ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ lemon boutik ਤੋਂ ਅੱਜ ਇੱਕ ਬਹੁਤ ਹੀ ਸੋਹਣਾ ਜਿਹਾ ਸੂਟ ਜਿਹੜਾ ਕਿ ਤੁਸੀਂ ਦੇਖ ਰਹੇ ਹੋ, ਇਹ ਆਪਾਂ ਰੈਡੀ ਕੀਤਾ ਹੈਗਾ ਜਾਰਜਟ ਲਾਈਨਿੰਗ ਦੇ ਸਟੱਫ ਦੇ ਉੱਪਰ, ਓਨੀਅਨ ਪਿੰਕ ਸ਼ੇਡ ਹੈ ਜੀ। ਇਹ ਜਿਹੜਾ ਘੇਰੇ ਦਾ ਵਰਕ ਹੋਏਗਾ, ਇਹ ਵਾਲਾ ਉੱਪਰ ਚਾਕ ਤੱਕ ਜਾਂਦਾ ਵਰਕ, ਨੀਚੇ ਆਪਾਂ ਘੇਰਾ ਫੁੱਲ ਹੈਵੀ ਸੂਟ ਰੈਡੀ ਕੀਤਾ ਜੀ। ਬਹੁਤ ਹੀ ਸੋਹਣਾ ਔਰ ਬਹੁਤ ਹੀ ਫਿਨਿਸ਼ਿੰਗ ਦੇ ਨਾਲ ਇਹਦਾ ਵਰਕ ਹੋਇਆ ਹੋਇਆ, ਉਹ ਤੁਸੀਂ ਚੈੱਕ ਕਰ ਸਕਦੇ ਹੋ। ਵਰਕ ਦੀ ਫਿਨਿਸ਼ਿੰਗ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਸੋਹਣੀ ਨੀਟ ਐਂਡ ਕਲੀਨ ਸੂਟ ਹੈ ਜੀ। ਵਿਦਆਊਟ ਦੁਪੱਟਾ ਆਪਾਂ ਸੂਟ ਰੈਡੀ ਕੀਤਾ। ਫੁੱਲ ਘੇਰੇ ਦੀ ਲੁੱਕ ਇਸ ਤਰ੍ਹਾਂ ਆਏਗੀ, ਉਹ ਤੁਸੀਂ ਦੇਖ ਸਕਦੇ ਹੋ। ਉਸ ਤੋਂ ਬਾਅਦ ਆਪਾਂ ਇਹਦੀ ਬਾਜੂ ਦੇ ਉੱਪਰ ਵੀ ਕੰਮ ਕੀਤਾ। ਇਹ ਵਾਲਾ ਇਹਦੀ ਬਾਜੂ ਵਰਕ ਆਏਗਾ, ਹੈਵੀ ਜਿਹੀਆਂ ਬਾਜੂ ਰੈਡੀ ਹੋਈਆਂ ਹੋਈਆਂ, ਤੇ ਇਹਦੀ ਬਾਟਮ ਦੇ ਉੱਪਰ ਵੀ ਆਪਾਂ ਵਰਕ ਕੀਤਾ ਹੋਇਆ, ਉਹ ਵੀ ਤੁਸੀਂ ਦੇਖ ਸਕਦੇ ਹੋ ਇਹ ਵਾਲਾ। ਇਹ ਸੂਟ ਨੂੰ ਤੁਸੀਂ ਵੀ ਬੁੱਕ ਕਰ ਸਕਦੇ ਹੋ ਔਰ ਆਪਣੀ ਪਸੰਦ ਦੇ ਕਲਰ ਕੰਬੀਨੇਸ਼ਨ ਦੇ ਵਿੱਚ ਤੁਸੀਂ ਇਹਨੂੰ ਰੈਡੀ ਕਰਵਾ ਸਕਦੇ ਹੋ। ਕਾਟਨ ਦੇ ਸਟੱਫ ਦੇ ਉੱਪਰ ਵੀ ਤੁਸੀਂ ਰੈਡੀ ਕਰਵਾ ਸਕਦੇ ਹੋ। ਸੇਮ ਸੂਟ ਰੈਡੀ ਕਰਵਾਉਣਾ ਤਾਂ ਵੀ ਕਰਵਾ ਸਕਦੇ ਹੋ ਸੇਮ ਕਲਰ ਦੇ ਵਿੱਚ। ਤਾਂ ਉਹਦੇ ਲਈ ਤੁਸੀਂ ਸਾਨੂੰ ਸਾਡੇ ਉੱਪਰ ਦਿੱਤੇ ਨੰਬਰ ਤੇ WhatsApp message ਕਰਕੇ ਆਪਣਾ ਆਰਡਰ ਪਲੇਸ ਕਰ ਸਕਦੇ ਹੋ ਔਰ ਆਪਣੀ ਬੁਕਿੰਗ ਨੂੰ ਫਾਈਨਲ ਕਰ ਸਕਦੇ ਹੋ। ਹਾਂਜੀ, ਦੂਸਰਾ ਸੂਟ ਆਪਣਾ ਇਹ ਵਾਲਾ ਹੋਏਗਾ। ਇਹ ਹੋਏਗਾ ਜੀ ਮਸਲੀਨ ਦੇ ਸਟੱਫ ਦੇ ਉੱਪਰ। ਇਹ ਲਵੈਂਡਰ ਜਿਹਾ ਸ਼ੇਡ ਹੈ, ਉਹ ਤੁਸੀਂ ਦੇਖ ਸਕਦੇ ਹੋ। ਬਹੁਤ ਹੀ ਸੋਹਣਾ ਜਿਹਾ ਸਟੱਫ ਹੈ। ਇਹਦੇ ਵਿੱਚ ਆਪਾਂ ਇਹ ਘੇਰੇ ਦਾ ਵਰਕ ਕੀਤਾ ਹੋਇਆ, ਉਹ ਤੁਸੀਂ ਦੇਖ ਸਕਦੇ ਹੋ। ਬਹੁਤ ਹੀ ਸੋਹਣਾ ਸਿੰਗਲ ਥ੍ਰੈਡ ਦੇ ਨਾਲ ਵਰਕ ਹੋਇਆ ਹੋਇਆ ਜੀ। ਵਾਈਟ ਕਲਰ ਦਾ ਥ੍ਰੈਡ ਲਗਾ ਕੇ ਆਪਾਂ ਵਰਕ ਕੀਤਾ। ਵਰਕ ਦੀ ਫਿਨਿਸ਼ਿੰਗ ਤੁਸੀਂ ਚੈੱਕ ਕਰ ਸਕਦੇ ਹੋ। ਬਹੁਤ ਹੀ ਸੋਹਣਾ ਜਿਹਾ ਔਰ ਡਿਜ਼ਾਈਨਰ ਜਿਹਾ ਪੀਸ ਆ ਇਹ। ਜਿੱਦਾਂ ਘੇਰੇ ਤੋਂ ਬਾਅਦ ਆਪਾਂ ਇਹਦੀ ਬਾਜੂ ਦੇ ਉੱਪਰ ਵਰਕ ਕੀਤਾ ਜੀ, ਇਹ ਵਾਲਾ ਇਹਦੀ ਬਾਜੂ ਵਰਕ ਆਏਗਾ ਔਰ ਇਹਦੇ ਨਾਲ ਆਪਾਂ ਹੈਵੀ ਬਾਟਮ ਰੈਡੀ ਕੀਤੀ ਆ। ਇਹ ਵਾਲੀ ਇਹਦੀ ਬਾਟਮ ਹੋਏਗੀ ਜੀ, ਬਹੁਤ ਹੀ ਹੈਵੀ ਹੈ ਬਾਟਮ, ਉਹ ਤੁਸੀਂ ਦੇਖ ਸਕਦੇ ਹੋ। ਤੁਸੀਂ ਇਹਨੂੰ ਬਹੁਤ ਹੀ ਸੋਹਣੇ ਢੰਗ ਨਾਲ ਗਰਲਿਸ਼ ਲੁੱਕ ਦੇ ਵਿੱਚ ਵੀ ਸਟਿਚ ਕਰਵਾ ਸਕਦੇ ਹੋ। ਪੈਂਟ ਪਲਾਜ਼ੋ ਬਣਾਉਣਾ ਚਾਹੁੰਦੇ ਹੋ, ਉਹ ਵੀ ਬਣਵਾ ਸਕਦੇ ਹੋ। ਅਗਰ ਤੁਸੀਂ ਇਹਦਾ ਸਲਵਾਰ ਸੂਟ ਬਣਾਉਣਾ ਚਾਹੁੰਦੇ ਹੋ ਤਾਂ ਵੀ ਤੁਸੀਂ ਬਣਵਾ ਸਕਦੇ ਹੋ। ਇਹ ਸੂਟ ਦੀ ਬੁਕਿੰਗ ਕਰਨ ਲਈ ਤੁਸੀਂ ਸਾਨੂੰ WhatsApp message ਕਰ ਸਕਦੇ ਹੋ ਸਾਡੇ ਉੱਪਰ ਦਿੱਤੇ ਨੰਬਰ ਤੇ। ਵਿਦਆਊਟ ਦੁਪੱਟਾ ਆਪਾਂ ਇਹ ਸੂਟ ਰੈਡੀ ਕੀਤਾ ਜੀ। ਪ੍ਰਾਈਸ ਦੇ ਲਈ ਤੁਸੀਂ ਸਾਨੂੰ ਉੱਪਰ ਦਿੱਤੇ ਨੰਬਰ ਤੇ WhatsApp message ਕਰਕੇ ਆਪਣਾ ਪ੍ਰਾਈਸ ਕਨਫਰਮ ਕਰ ਸਕਦੇ ਹੋ। ਅਗਰ ਤੁਸੀਂ ਇਹਨੂੰ ਕਿਸੇ ਵੀ ਕਲਰ ਕੰਬੀਨੇਸ਼ਨ 'ਚ ਰੈਡੀ ਕਰਵਾਉਣਾ ਚਾਹੁੰਦੇ ਹੋ ਤਾਂ ਵੀ ਤੁਸੀਂ ਕਰਵਾ ਸਕਦੇ ਹੋ। ਆਰਡਰ ਦੇ ਲਈ WhatsApp ਕਰੋ ਜੀ। ਚਲੋ ਜੀ, ਮਿਲਦੇ ਹਾਂ ਨਵੀਂ ਵੀਡੀਓ 'ਚ ਨਵੇਂ ਸੂਟਾਂ ਦੀ ਕਲੈਕਸ਼ਨ ਦੇ ਨਾਲ। Thank you.